ਹਾਂਜੀ ਅੰਬਰਸਰ ਦੇ ਫੁੱਕਰੇ ਮੁੰਡਿਓ ਨਾ ਤੁਹਾਡੇ ਕੋਲ ਸ਼ਕਲ ਨਾ ਪੈਸਾ ਤੇ ਸੋਚਦੇ ਹੋ ਸੇਲੀ ਬਨਜੂ ਕਿੱਦਾਂ ਬਨਜੂ ਜੇ ਤੁਹਾਡੇ ਕੋਲ 10 ਲੱਖ ਹੈਗਾ ਤੇ ਖੜਜੋ ਨਹੀਂ ਤੇ ਟੁੱਟਦੇ ਬੰਦੇ ਫੁੱਕਰੀ ਮਾਰਨਾ ਛੱਡੋ ਤੇ ਵਧੀਆ ਜੀ ਕੋਠੀ ਲਵੋ ਸੱਚੀ ਗੱਲ ਜੀ ਮੇਰਾ ਨਾਮ ਅਭਿਸ਼ੇਕ ਸ਼ੰਕੀ ਆ ਅੱਜ ਨਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਨਾ ਸ਼ਹਿਰ ਦਾ ਮੁੱਦਾ ਉਹਦੇ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਸਾਡੇ ਯੰਗ ਯੂਥ ਹਨਾ ਉਹਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਨਾ ਇਸ ਆੜਨੇ ਇੱਕ ਯੂਟਿਊਬਰ ਇਨਫਲੂਐਂਸਰ ਆ ਪਹਿਲਾਂ ਦੇ ਇੱਕ ਟੀਪੀ ਕਾਲ ਉਤਰਾ ਯੂਨੋ ਰਜ ਅੰਬਰਸਰ ਗੰਦ ਪਾਇਆ ਨੇ ਕੋਈ ਕਸਰ ਨਹੀਂ ਛੱਡੀ ਅੰਬਰਸਰ ਬਦਨਾਮ ਕਰਨ ਤੇ ਸ਼ਾਇਦ ਇਹਨਾਂ ਨੂੰ ਅੰਬਰਸਰ ਦਾ ਨਾ ਹੈ ਹਿਸਟਰੀ ਦਾ ਨਹੀਂ ਪਤਾ ਕਿ ਇੱਥੇ ਕਿੰਨੇ ਗੁਰੂ ਪੀਰ ਪਗੰਬਰ ਤੇ ਕਿੰਨੀਆਂ ਉਹਨਾਂ ਦੀਆਂ ਤੁਰਫਾਨੀਆਂ ਵਾ ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਆ ਇਹਨਾਂ ਦੀ ਅੰਬਰਸਰ ਨਾਲ ਸ਼ਾਇਦ ਕੋਈ ਦੁਸ਼ਮਣੀ ਆ ਕਿ ਉਹਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡਣ ਤੇ ਜਿੱਥੇ ਕੋ ਪਹਿਲਾਂ ਹੀ ਉਹਨੇ ਰਾਜ ਕੇ ਗੰਦ ਪਾਇਆ ਰਾਜ ਕੇ ਬਦਨਾਮ ਕੀਤਾ ਉੱਥੇ ਕਾ ਨਵੀਂ ਇੱਕ ਬਲਾ ਆਈ ਆ ਅਰ ਉਹੀ ਪਤਰਾ ਆ ਵੀਡੀਓ ਵੇਖਿਓ ਦੀ ਕੀ ਕਹਿ ਕੀ ਰਹੀ ਹੈ ਜੀ ਇਹਦੇ ਵਿੱਚ ਨਾ ਯੰਬਰ ਸਰਦੋ ਜਿਹੜੇ ਸਾਡਾ ਯੂਥ ਆ ਨਾ ਜਿਹੜੇ ਸਾਡੇ ਯੰਗ ਬਲੱਡ ਆ ਉਹਨਾਂ ਨੇ ਫੁਗਰੇ ਦਸੰਡੀ ਆ ਉਹਨਾਂ ਨੂੰ ਕਹਿਂਡੀਆਂ ਕਿਸ ਜਗ੍ਹਾ ਤੇ ਪਾਰੇ ਨਾ ਕਿਤੇ ਇਹ ਐਡ ਦੇਣ ਗਈ ਆ ਪਹਿਲਾਂ ਉਹਨੂੰ ਇਹ ਦੱਸੇਗੇ ਕਿੰਨੇ ਦਾ ਲੱਖ ਰੁਪਏ ਕਮਾਉਂਦੀ ਆ ਜਿਹੜੇ ਐਡ ਦੇ ਕੇ ਪੈਸੇ ਕਮਾਉਂਦੀ ਆ ਏ ਕਿੰਨੇ ਕੀ ਦੀ ਫੀਸ ਆ ਯੰਬਰ ਸਰਦ ਦੇ ਮੁੰਡਿਆਂ ਨੂੰ ਫੁਗਰੇ ਕਹਿਂਡੀਆਂ ਕਿਸ ਜਗ੍ਹਾ ਤੇ ਐਡ ਦੇਣ ਡੀ ਆ ਕਿ ਜੇ ਤੁਹਾਡੇ ਕੋਲ 10 ਲੱਖ ਰੁਪਏ ਆ ਗਏ ਦੇਖ ਲੋ ਜੋ ਨਹੀਂ ਤੇ ਦੌੜ ਦਿਓ ਇਥੋਂ ਇਹ ਕਿੰਨੇ ਕੀ ਇਹਦਾ ਕਿੰਨਾ ਕੁ ਲੈਵਲ ਜਿਹੜਾ ਯੰਬਰ ਸਰਦ ਦੇ ਮੁੰਡਿਆਂ ਨੂੰ ਫੁਗਰੇ ਦਸੰਡੀ ਆ ਕਿੰਨਾ ਕੁ ਕੋਈ ਵੀ ਬ੍ਰਾਂਡ ਕੋਈ ਵੀ ਚੀਜ਼ ਜਦ ਲਾਂਚ ਹੁੰਦੀ ਹੈ ਨਾ ਸਾਡੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਆ ਨਾ ਪਹਿਲਾਂ ਉਹਨੂੰ ਪਾਉਂਦੇ ਆ ਜਾਂ ਫੱਟੀਆਂ-ਵੱਡੀਆਂ ਗੱਡੀਆਂ ਵਧੀਆ ਬ੍ਰਾਂਡ ਦੀਆਂ ਸਾਡੇ ਅੰਮ੍ਰਿਤਸਰ ਦੇ ਮੁੰਡੇ ਯੂਜ਼ ਕਰਦੇ ਆ ਜਾਂ ਉਹ ਅੰਮ੍ਰਿਤਸਰ ਦੇ ਕਿਹੇ ਚੱਜ ਦੇ ਬੰਦੇ ਨਾਲ ਦਾ ਮੁੰਡੇ ਨਾਲ ਵਾਹ ਹੀ ਨਹੀਂ ਪਿਆ ਜਿਹੜਾ ਅੰਮ੍ਰਿਤਸਰ ਦੇ ਇਹ ਇਹ ਦਲਾ ਨਾਲ ਸਾਨੂੰ ਦੁੱਖ ਆ ਇਸ ਚੀਜ਼ ਦਾ ਇਹ ਸਾਡੇ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਬਦਨਾਮ ਕਰ ਰਹੇ ਚਾ ਮੈਨੂੰ ਦੁੱਖ ਆ ਜਿਸ ਨੂੰ ਮੈਨੂੰ ਗੁੱਸਾ ਜਿਹੜਾ ਵੀਡੀਓ ਵੇਖ ਕੇ ਤੇ ਮੈਂ ਅੱਜ ਇੱਥੇ ਆਇਆ ਮੈਂ ਪਹਿਲੀ ਵਾਰੀ ਸ਼ਾਇਦ ਕੋਈ ਵੀਡੀਓ ਪਾਈ ਜਾਂ ਮੈਂ ਪਹਿਲੀ ਵਾਰੀ ਕਿ ਸੋ ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨਾਲ ਨਾਲ ਕਈ ਸਾਡੇ ਯੰਗ ਯੂਥ ਭਰਾ ਹੋਣਗੇ ਜਿਹਨਾਂ ਨੂੰ ਸੀਦਾ ਫੌਜ ਦਾ ਦੁੱਖ ਤੇ ਗੁੱਸਾ ਚੜਿਆ ਹੋਊਗਾ ਕੁਝ ਪੈਸਿਆਂ ਦੇ ਲਾਲਚ ਵਿੱਚ ਬਿਲਕੁਲ ਬਿਲਕੁਲ ਮੈਂ ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਠੀਕ ਹੈ ਇਹਨਾਂ ਦਾ ਬਿਜ਼ਨਸ ਆ ਪਰ ਸਹੀ ਤਰੀਕੇ ਨਾਲ ਕਰਨਾ ਸਹੀ ਤਰੀਕੇ ਨਾਲ ਕਰਨ ਸਹੀ ਤਰੀਕੇ ਨਾਲ ਪੈਸੇ ਕਮਾਉਣ ਬੇਖੋ ਸਹੀ ਤਰੀਕੇ ਨਾਲ ਇਹ ਉਹਨਾਂ ਤੁਹਾਨੂੰ ਮੈਿਕ ਹੋਰ ਜਿਹੜੀਆਂ ਜਿਹੜੀ ਇਸਟਾ ਦੇ ਦੀ ਆਈਡੀ ਆ ਮੈਂ ਸ਼ੇਅਰ ਕਰੂੰਗਾ ਇਹਦੇ ਨਾਲ ਜਿਹੜੀ ਦੀ ਡਰੈਸਿੰਗ ਆ ਨਾ ਡਰੈਸਿੰਗ ਸੈਂਸ ਉਹ ਚੈੱਕ ਕਰਿਓ ਇਹਦੇ ਇਹਦੇ ਕੱਪੜੇ ਵੇਖਿਓ ਕਿੱਦਾਂ ਦੇ ਕੱਪੜੇ ਪਾਉਂਦੀ ਏ ਸਾਡੇ ਜਿਹੜਾ ਕਲਚਰ ਆ ਨਾ ਪੰਜਾਬ ਦਾ ਉਹਨੂੰ ਇਹ ਬਦਨਾਮ ਕਰਨ ਦੇ ਆ ਇਹਨਾਂ ਦੇ ਜਿਹੜੇ ਜੇ ਸਹੀ ਤਰੀਕੇ ਨਾਲ ਆਪਣੀ ਵੀਡੀਓ ਪਾਉਣ ਸਹੀ ਤਰੀਕੇ ਨਾਲ ਡਵੈਲਪ ਅੰਬਸਦਰ ਨੂੰ ਜਿਹੜਾ ਵਾ ਦੱਸਣ ਇਹਦੇ ਬਾਰੇ ਕਿ ਸਾਡੇ ਅੰਬਸਦਰ ਦੀਆਂ ਕੁਰਬਾਨੀਆਂ ਜਾਂ ਕੋਸ਼ਿਸ਼ ਤੇ ਕਿੱਥੇ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪਬਲਿਸਿਟੀ ਚਾਹੀਦੀ ਆ ਨਾ ਸਹੀ ਤਰੀਕੇ ਨਾਲ ਚੱਲਣ ਤੇ ਪਬ ਮੈਂ ਆਪਣੇ ਭਰਾਵਾਂ ਨੂੰ ਖਾਸ ਕਰਕੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੂੰ ਲਾਈਕ ਨਾ ਕਰਿਆ ਕਰੋ ਇਹਨਾਂ ਨੂੰ ਬਲੌਕ ਕਰਿਆ ਕਰੋ ਉਹਨਾਂ ਨੂੰ ਲਾਂਭਤਾ ਪਾਇਆ ਕਰੋ ਕਿ ਇਹਨਾਂ ਨੂੰ ਪਤਾ ਲੱਗੇ ਗਾਕੇ ਦੀ ਜੁਰਤ ਨਾ ਪਾਵੇ ਵੀਡੀਓ ਕਾਉਣ ਦੀ ਮਾਫੀ ਮੰਗਣੀ ਚਾਹੀਦੀ ਆ ਤੇ ਭਾਈ ਵੀ ਕਰਾਓ ਬਿਲਕੁਲ ਬਿਲਕੁਲ ਭਾਈ ਜੀ 24 ਘੰਟਿਆਂ ਦੇ ਵਿੱਚ ਭਾਈ ਜੀ ਇਹ ਮਾਫੀ ਮੰਗੇ ਵੀਡੀਓ ਡਿਲੀਟ ਕਰੇ ਇਹਦੇ ਸਾਰੇ ਸ਼ਹਿਰ ਦੇ ਮੌਜੂਦ ਲੋਕਾਂ ਨੂੰ ਯੰਗ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਇਕੱਠੇ ਹੋਈਏ ਇਕੱਠੇ ਹੋ ਕੇ ਮੈਨੂੰ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਕੇ ਤੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕਰਾਈਏ ਤੇ ਜਿਹੜਾ ਵਾ ਉਹ ਔਰ ਸਹੀ ਤਰੀਕੇ ਨਾਲ ਇਹ ਗਾਂ ਤੋਂ ਜਿਹੜੇ ਇਨਫਲੂਐਂਸਰ ਆ ਉਹ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਕਰ ਰਹੇ ਆ ਆਪਾਂ ਕੀ ਤੇ ਬਿਜ਼ਨਸ ਰੋਗ ਠੋਕ ਨਹੀਂ ਕਰ ਰਹੇ ਕੁਝ ਨਹੀਂ ਪਰ ਯਾਰ ਸਹੀ ਤਰੀਕੇ ਨਾਲ ਚਲੋ ਸਹੀ ਤਰੀਕੇ ਨਾਲ ਆਪਣਾ ਕਰੋ